ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲੋ ਜੀ, ਦੇਸੀਆਂ ਦਾ ਤੇ ਬਹੁਤ ਸ਼ੌਂਕ ਕਰਾਇਆ ਆਪਾਂ, ਤੇ ਤੁਹਾਨੂੰ ਅੱਜ ਮਲਵਈਆਂ ਦਾ ਸ਼ੌਂਕ ਕਰਾਵਾਂਗੇ ਸਾਰੇ ਭਰਾਵਾਂ ਨੂੰ, ਜਿਹਨੇ ਮੇਰੇ ਭਰਾ ਮਲਵਈਆਂ ਦਾ ਸ਼ੌਂਕ ਕਰਦੇ ਆ। ਤੇ ਵੀਰ ਜੀ, ਮਲਵਈਆਂ ਬਾਰੇ ਮੈਨੂੰ ਕੋਈ ਜਾਣਕਾਰੀ ਤਾਂ ਨਹੀਂ ਹੈਗੀ, ਠੀਕ ਆ, ਪਰ ਹਾਂ ਇਹ ਆ ਵੀ ਕਬੂਤਰ ਦੀ ਬਹਿਣੀ ਖਲੋਣੀ ਤੋਂ ਤੇ ਜਾਂ ਕਬੂਤਰ ਨੂੰ ਹੱਥ 'ਚ ਫੜ ਕੇ ਮਾੜਾ ਮੋਟਾ ਅੰਦਾਜ਼ਾ ਜਿਹਾ ਲਾ ਲਈਦਾ ਵੀ ਇਹ ਕਬੂਤਰ ਚੰਗਾ ਵਾ। ਤੇ ਆ ਬਾਕੀ ਸਾਰੇ ਇੱਧਰ ਮਲਵਈ ਆ ਜੀ, ਠੀਕ ਆ। ਆਹ ਇੱਕ ਵਿੱਚ ਇੱਕ ਦੇਸੀ ਕਬੂਤਰ ਹੈਗਾ ਵਾ, ਠੀਕ ਹੈ ਜੀ। ਇੱਕ ਆਹ ਹੈਗਾ ਦੇਸੀ, ਇੱਕ ਆਹ ਹੈਗਾ ਦੇਸੀ ਮਾਦੀ, ਇੱਕ ਆਹ ਹੈਗਾ ਜਾਂ ਕਬੂਤਰ ਦੇਸੀ, ਠੀਕ ਆ। ਬਾਕੀ ਆ ਸਾਰੇ ਟੋਟਲ ਮਲਵਈ ਆ ਤੇ ਮਲਵਈਆਂ ਦਾ ਸ਼ੌਂਕ ਕਰਦੇ ਆ। ਤੇ ਐਡੀ ਵੱਡੀ ਛੱਤ ਅੰਮ੍ਰਿਤਸਰ ਦੇ ਵਿੱਚ ਨਹੀਂ ਹੋਣੀ ਕਿਤੇ ਵੀ, ਜਿੱਡੀ ਤਗੜੀ ਇਹ ਛੱਤ ਆ। ਤੇ ਤੁਹਾਨੂੰ ਮੈਂ ਵਿਖਾਉਣਾ ਵਾ, ਤੁਸੀਂ ਇਹਦਾ ਵਿਊ ਵੇਖੋ ਛੱਤ ਦਾ ਪਹਿਲਾਂ, ਕਿੱਡੀ ਵੱਡੀ ਛੱਤ ਆ। ਇਹ ਲਓ ਭਾਜੀ, ਲਓ ਜੀ, ਘੱਟੋ ਘੱਟ ਪੰਜੀ ਫੁੱਟ ਉੱਚਾ ਜਾਲ ਜੋ ਆ, ਵੇਖ ਲਓ, ਸਤਾਈ ਸਤਾਈ ਫੁੱਟ ਜਾਲ ਜੋ ਭਾਜੀ, ਆਹ ਵੇਖ ਲਓ ਕੈਮਰਾ। ਤੇ ਆਹ ਲੰਬਾਈ ਜੋ ਇਹਦੀ ਸਤਾਈ ਫੁੱਟ ਐਨੂੰ, ਤੇ ਚੌੜਾਈ ਮੇਰੇ ਹਿਸਾਬ ਨਾਲ ਹੋਣੀ ਆ ਅਠਾਰਾਂ ਵੀਹ ਫੁੱਟ ਚੌੜਾਈ ਲਾ ਲਓ, ਵੱਲ ਅਠਾਰਾਂ ਫੁੱਟ ਚੌੜਾਈ ਜੋ ਆ ਜੋ ਭਾਈ ਪੂਰਾ ਜਾਲ, ਠੀਕ ਹੈ ਜੀ। ਇਹਨੂੰ ਕਹਿੰਦੇ ਡੇਰੇ ਦੇ ਉੱਤੇ ਸ਼ੌਂਕ। ਤੇ ਆ ਬਿਲਕੁਲ ਰੜਾ ਮੈਦਾਨ ਵੇਖੋ, ਕੋਈ ਨਹੀਂ, ਇਹ ਸਿਰਫ ਸ਼ੌਂਕ ਵਾਸਤੇ ਰੱਖਿਆ। ਇੱਥੇ ਆ ਜਾਂਦੀ ਆ ਛਾਂ, ਠੀਕ ਹੈ ਜੀ। ਤੇ ਜਦੋਂ ਇੱਥੇ ਛਾਂ ਆ ਜਾਂਦੀ ਆ ਤੇ ਫਿਰ ਆਹ ਵੇਖੋ ਵਿਊ ਪੂਰਾ ਛੱਤ ਦਾ ਤੇ ਪੂਰਾ ਜਾਲ ਦਾ। ਆ ਜੀ, ਆਹ ਉੱਪਰਲਾ ਵਿਊ ਜੋ ਤੇ ਆਹ ਥੱਲੇ ਖੁੱਡੇ ਜੋ ਆਲੋ, ਇਹ ਲਓ ਜੀ, ਠੀਕ ਹੈ ਜੀ। ਆਹ ਸਾਰੇ ਖੁੱਡੇ ਜੋ, ਤੇ ਇਹੋ ਹੀ ਆਪਾਂ ਥੰਮੇ ਲਾਵਾਂਗੇ, ਠੀਕ ਹੈ ਜੀ। ਤੇ ਆਹ ਇਹਨਾਂ ਨੇ ਖੁੱਡੇ ਪਾਏ ਵੀਰ ਉਹਨਾਂ ਨੇ। ਇੱਧਰ ਵੀ ਸਾਰੇ ਮਲਵਈ ਆ ਟੋਟਲ, ਸਾਰੇ ਜਿਹੜੇ ਡਾਉਣੇ ਇਹਨਾਂ ਨੇ। ਇੱਧਰ ਵੀ ਸਾਰੇ ਮਲਵਈ ਆ, ਇੱਧਰ ਵੀ ਸਾਰੇ ਮਲਵਈ ਆ, ਠੀਕ ਹੈ ਜੀ। ਆਹ ਰੱਸੀ ਨਜ਼ਰ ਆਉਂਦੀ ਜਾੜੀ, ਇਹ ਰੱਸੀ ਉੱਤੋਂ ਐ ਖਿੱਚਦੇ ਆ ਤੇ ਉਹ ਕੁੰਡੀ ਖੁੱਲ ਜਾਂਦੀ ਆ ਤੇ ਥੱਲੇ ਹੋ ਜਾਂਦੀ ਆ, ਠੀਕ ਹੈ ਜੀ। ਇੱਧਰ ਇੱਧਰ ਵੀ ਸਾਰੇ ਮਲਵਈ ਆ ਤਕਰੀਬਨ। ਆਹ ਦੇਸੀ ਜੋ ਭਾਜੀ ਇੱਧਰ, ਆਹ ਦੇਸੀ ਕਬੂਤਰ ਜੋ ਇਹਨਾਂ ਦੇ, ਆਹ ਵੇਖ ਲਓ। ਆ ਢੋਈ ਮਣਾ ਆ ਜੋ ਭਾਈ ਦੇਸੀ ਕਬੂਤਰ, ਠੀਕ ਆ। ਦੇਸੀ ਕਬੂਤਰਾਂ ਦਾ ਤੁਹਾਨੂੰ ਕਰਾਵਾਂਗੇ ਥੋੜਾ ਜਿਹਾ ਸ਼ੌਂਕ, ਠੀਕ ਹੈ ਜੀ, ਸੈਕਿੰਡ ਪਾਰਟ ਦੇ ਵਿੱਚ। ਪਰ ਜ਼ਿਆਦਾਤਰ ਮਲਵਈਆਂ ਦਾ ਹੀ ਕਰਾਵਾਂਗੇ ਤੇ ਦੇਸੀਆਂ ਦਾ ਵੀ ਕਰਾਵਾਂਗੇ ਉੱਦਾਂ, ਦੇਸੀ ਵੀ ਹੈਗੇ ਭਾਜੀ ਹੁਣਾਂ ਕੋਲ, ਆਹ ਵੇਖੋ, ਠੀਕ ਆ। ਤੇ ਇਹ ਜੀ ਡਾਕਟਰ ਦਬੁਰਜੀ ਦੇ ਨਾਂ ਤੋਂ ਛੱਤ ਉੱਡਦੀ ਆ, ਸਭ ਨੂੰ ਪਤਾ ਹੀ ਆ। ਤੇ ਇਹ ਵੀਰ ਜੀ ਹੁਣਾਂ ਨੇ ਚੱਲ ਜਾਣਾ ਸਤਾਈ ਤਰੀਕ ਨੂੰ ਅਮਰੀਕਾ, ਤੇ ਇਹ ਮੇਰੇ ਹਿਸਾਬ ਨਾਲ ਸਿਟੀਜ਼ਨ ਹੈਗੇ ਆ ਜੀ ਅਮਰੀਕਾ ਦੇ। ਬਾਕੀ ਪੁੱਛਦੇ ਆ, ਆਉਂਦੇ ਆ, ਗੱਲਬਾਤ ਕਰਦੇ ਆ, ਠੀਕ ਆ। ਬੜੇ ਸੋਹਣੇ ਕਬੂਤਰ ਆ ਜੀ ਇਹਨਾਂ ਦੇ ਕੋਲ।
ਇੱਕ ਆਹ ਕਬੂਤਰ ਹੈ ਜੀ, ਇੱਧਰ ਆ ਵੜਿਆ, ਤੁਹਾਨੂੰ ਵਿਖਾਉਣਾ ਮੈਂ ਕੱਢ ਕੇ। ਨਸਲ ਨੁਸਲ ਦਾ ਪਤਾ ਨਹੀਂ, ਬਾਕੀ ਆਹ ਕਬੂਤਰ ਬਹੁਤ ਪਸੰਦ ਆਇਆ। ਆਹ ਸਾਰੇ ਦੇਸੀ ਜੋ, ਠੀਕ ਹੈ ਜੀ। ਆਹ ਜੋੜੇ ਜਾੜੇ ਲੱਗੇ ਇੱਧਰ, ਕਾਲੀਆਂ ਧੋਣਾ, ਕਾਲੀਆਂ ਪੂਛਾਂ ਸਾਰੀਆਂ। ਆਹ ਦੇਸੀ ਕਬੂਤਰ ਹੈਗੇ ਜੋ, ਤੇ ਬਾਕੀ ਸਾਰੇ ਖਾਨੇ ਇਹਨਾਂ ਕੋਲ ਮਲਵਈਆਂ ਦੇ ਆ। ਖੋਲੀ ਇਹੋ ਖਾਨਾ ਬਸ ਦੇਸੀਆਂ ਦਾ ਵਾ, ਬਾਕੀ ਸਾਰੇ ਟੋਟਲ ਮਲਵਈ ਹੈਗੇ ਆ। ਠੀਕ ਹੈ ਜੀ। ਤੇ ਆਪ ਵੱਡੇ ਵੀਰ ਹੁਣੀ ਜਿਹੜੇ ਆ, ਉਹ ਮੇਰੇ ਹਿਸਾਬ ਦੇ ਨਾਲ ਇੱਥੇ ਨਹੀਂ ਹੁੰਦੇ, ਉਹ ਬਾਹਰ ਸਿਟੀਜ਼ਨ ਹੈਗੇ ਆ ਕਿਸੇ ਜਗ੍ਹਾ ਤੇ। ਪੁੱਛ ਲੈਨੇ ਵੀਰ ਨੂੰ ਕਿਹੜੀ ਜਗ੍ਹਾ ਤੇ ਭਾਜੀ ਹੁਣੀ ਭਲਾ? ਅਮਰੀਕਾ। ਇਹ ਜੀ ਵੀਰ ਜੀ ਹੁਣੀ ਅਮਰੀਕਾ ਰਹਿੰਦੇ ਆ ਭਾਜੀ ਹੁਣੀ। ਡਾਕਟਰ ਦਬੁਰਜੀ ਦੇ ਨਾਂ ਤੋਂ ਛੱਤ ਉੱਡਦੀ ਆ ਤੇ ਅਮਰੀਕਾ ਦੇ ਵਿੱਚ ਸਿਟੀਜ਼ਨ ਹੀ ਹੈਗੇ ਆ ਤੇ ਬਹੁਤ ਵਧੀਆ ਸ਼ੌਕ ਕਰਦੇ ਆ ਭਾਜੀ ਹੁਣੀ। ਆ ਵੇਖ ਲਓ ਭਾਜੀ, ਇਹਨਾਂ ਨੇ ਸਾਨੂੰ ਅੱਜ ਯਾਦ ਕੀਤਾ ਸੀ ਤੇ ਅਸੀਂ ਹਾਜ਼ਰ ਹੋਏ ਆ। ਤੇ ਇੱਧਰ ਜੀ ਲੱਗਾ ਤੜਕਾ ਲੱਗਣਾ, ਵੇਖੋ ਮੁਰਗਾ ਮਰਗਾ ਬੱਕਰੇ ਬੁੱਕਰੇ ਨੂੰ ਤੜਕਾ ਲੱਗਣ ਲੱਗਾ। ਵਧੀਆ ਟੌਪ ਦਾ ਜਿਹੜਾ ਪ੍ਰੋਗਰਾਮ ਹੋਊਗਾ, ਕਾਫੀ ਸੀਨੀਅਰਸ ਆਉਣੇ ਆ, ਕਾਫੀ ਸੀਨੀਅਰਸ ਪੁੱਜਣਗੇ ਤੇ ਤੁਹਾਨੂੰ ਸ਼ੌਂਕ ਆਪਾਂ ਕਰਾਵਾਂਗੇ ਆਪਾਂ। ਠੀਕ ਹੈ ਜੀ। ਤੇ ਕੁਝ ਇੱਕ ਦੋ ਕਬੂਤਰਾਂ ਦਾ ਸ਼ੌਂਕ ਤੁਹਾਨੂੰ ਕਰਾਉਂਦੇ ਆ। ਆ ਚਾਹ ਚੂ ਆਈ, ਚਾਹ ਪੀ ਲਈਏ ਤੇ ਫੇਰ ਕਰਦੇ ਆਪਾਂ ਅੱਗੋਂ ਗੱਲਬਾਤ। ਠੀਕ ਹੈ ਜੀ। ਲੋ ਜੀ, ਸਾਡੇ ਵੱਡੇ ਉਸਤਾਦ ਜੀ ਆ ਗਏ ਆ। ਠੀਕ ਹੈ ਜੀ, ਪੱਪੇ ਉਸਤਾਦ ਜੀ ਹੋਣੀ, ਠੇਕੇਦਾਰ ਸਾਹਿਬ ਉਸਤਾਦ ਜੀ ਵੱਲੇ ਤੋਂ, ਤੇ ਇਹਨਾਂ ਦੀ ਹੀ ਉਸਤਾਦੀ ਪਾ ਗਿਆ ਜੀ ਸਾਡੇ ਡਾਕਟਰ ਦਬੁਰਜੀ ਵੀਰ ਜੀ ਨਾਲ ਦੇ ਕੋਲ। ਠੀਕ ਹੈ ਜੀ। ਤੇ ਨਾਲ ਪੱਪੇ ਉਸਤਾਦ ਜੀ ਦੱਸਿਓ ਉਸਤਾਦ ਜੀ ਨਾਲ ਬਾਰੇ ਕੀ ਕੀ ਨਾਮ?
ਇਹਨਾਂ ਦਾ ਵੱਲੇ ਦਾ ਵੀ
ਗੁਰਮੀਤ ਸਿੰਘ ਹੈ ਜੀ, ਵੱਲੇ ਤੋਂ ਆ ਜੀ ਇਹ ਵੀ। ਗੁਰਮੀਤ ਸਿੰਘ ਜੀ ਇਹ ਵੀ ਨਾਲ ਆਏ ਉਸਤਾਦ ਜੀ ਨਾਲ ਦੇ। ਕੀ ਨਾਂ ਛੋਟੇ ਵੀਰ ਜੀ?
ਆ ਦੋ ਦੋ ਚੱਲੇ ਅਰਸ਼ ਕਹਿ।
ਮੈਂ ਪੱਪੇ ਉਸਤਾਦ ਦਾ ਚੇਲਾ ਆ, ਅਰਸ਼ ਜੀ ਮੇਰਾ ਨਾਂ।
ਅਰਸ਼ਿਆ। ਅੱਛਾ, ਇਹ ਇਹ ਜੀ ਸ਼ਾਗਿਰਦ ਹੈ ਜੀ ਪੱਪੇ ਉਸਤਾਦ ਜੀ ਨਾਲ ਦੇ। ਆ ਜੀ ਸੁਖਮਨ ਵੀਰ ਸਾਡਾ, ਇਹ ਵੀ ਪੱਪੇ ਉਸਤਾਦ ਜੀ ਨਾਲ ਦਾ ਸ਼ਾਗਿਰਦ ਆ ਜੀ। ਤੇ ਇਹ ਦੋ ਸ਼ਾਗਿਰਦ ਆਏ ਆ ਨਾਲ ਪੱਪੇ ਉਸਤਾਦ ਜੀ ਨਾਲ ਦੇ, ਨਾਲ ਸਰਦਾਰ ਗੁਰਮੀਤ ਸਿੰਘ ਜੀ ਹੁਣੀ ਆਏ ਆ ਤੇ ਨਾਲ ਸਾਡੇ ਪੱਪੇ ਉਸਤਾਦ ਜੀ ਹੁਣੀ ਆਏ ਆ। ਸਭ ਤੋਂ ਪਹਿਲਾਂ ਤਾਂ ਅਸੀਂ ਮੁਬਾਰਕਬਾਦ ਦੇਵਾਂਗੇ ਜੀ ਇਹਨਾਂ ਨੂੰ। ਪੱਪੇ ਉਸਤਾਦ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿ ਤੁਹਾਡਾ ਖਲੀਫਾ ਜਿਹੜਾ ਵਾ ਉਹ ਆਲ ਅੰਮ੍ਰਿਤਸਰ ਦੇ ਵਿੱਚ ਬੇਬੀ ਪਿਜਨ ਦੇ ਵਿੱਚ ਜਿਹੜਾ ਚੈਂਪੀਅਨ ਹੋਇਆ ਵਾ।
ਤੁਹਾਨੂੰ ਮੁਬਾਰਕ, ਤੁਹਾਨੂੰ ਮੁਬਾਰਕਾਂ ਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਮੁਬਾਰਕਾਂ ਜੀ।
ਠੀਕ ਹੈ ਜੀ। ਬਹੁਤ ਸੋਹਣੇ ਬੱਚੇ ਉਡਾਏ ਵੀਰ ਨੇ,
ਬਿੱਟੂ ਨੂੰ ਬਹੁਤ ਮੁਬਾਰਕਾਂ ਜੀ।
ਮਾਰਕਾਂ ਜੀ ਬਿੱਟੂ ਵੀਰ ਨੂੰ। ਤੇ ਉਹ ਵਧੀਆ ਸੋਹਣੇ ਕਬੂਤਰ ਉਡਾਉਂਦਾ ਹਰ ਸੀਜ਼ਨ। ਪੰਦਰਾਂ ਸੋਲਾਂ ਸਾਲ ਹੋ ਗਏ ਬਿੱਟੂ ਨਾਲ ਸਾਨੂੰ ਜੁੜੇ ਨੂੰ, ਤੇ ਆ ਡੇਢ ਦੋ ਸਾਲ ਤੋਂ ਚਲੋ ਅਸੀਂ ਥੋੜਾ ਵੀਡੀਓ ਵਾਲੇ ਚੱਕਰ ਬਣੇ ਤੁਰ ਪਏ, ਤੇ ਐਰਕੀ ਉਹਨੇ ਸ਼ੌਕ ਕੀਤਾ ਵਾ ਤੇ ਬੜਾ ਸੋਹਣਾ ਕੀਤਾ ਸ਼ੌਕ।
ਹਾਂਜੀ
ਤੇ ਬਾਕੀ ਆਏ ਆ ਜੀ ਉਸਤਾਦ ਜੀ ਹੁਣੀ, ਚਾਹ ਪਾਣੀ ਪੀ ਲੈਣ ਤੇ ਫਿਰ ਕਰਦੇ ਆ ਗੱਲਬਾਤ। ਬਾਕੀ ਤੁਸੀਂ ਆ ਵੇਖ ਲਓ ਐਦਾਂ ਦਾ ਜਾਲ ਆਪਾਂ ਤਾਂ ਨਹੀਂ ਜੋ ਭਾਈ ਕਿਤੇ ਵੇਖਿਆ, ਸਿੱਧੀ ਜੀ ਜਿਹੜੀ ਗੱਲ ਆ। ਠੀਕ ਆ।
ਏਡਾ ਅੰਮ੍ਰਿਤਸਰ ਚ ਨਹੀਂ ਹੈਗਾ ਕਿਸੇ ਦਾ।
ਆਹੋ, ਇਹ ਸਤਾਈ ਫੁੱਟ ਉੱਚਾ ਜਾਲ ਆ ਤੇ ਅਠਾਰਾਂ ਫੁੱਟ ਇੱਧਰ ਨੂੰ ਚੜਾਈ ਆ ਇਹਦੀ। ਠੀਕ ਹੈ ਜੀ। ਤੇ ਮਲਵਈਆਂ ਦਾ ਸ਼ੌਂਕ ਹੈਗਾ ਪਲੱਸ, ਤੇ ਨਾਲ ਇੱਧਰ ਥੋੜੇ ਇਹਨਾਂ ਨੇ ਦੇਸੀ ਰੱਖੇ ਹੋਏ ਆ। ਠੀਕ ਆ। ਤੇ ਵਧੀਆ ਸ਼ੌਂਕ ਜਿਹੜਾ ਡਾਕਟਰ ਸਾਹਿਬ ਹੁਣੀ ਕਰਦੇ ਆ।
ਤੇ ਅੱਜ ਗੱਲਾਂ ਬਾਤਾਂ ਵੀ ਹੋਣਗੀਆਂ ਤੇ ਡਾਇਮੰਡ ਉਸਤਾਦ ਜੀ ਹੁਣੀ ਵੀ ਆ ਰਹੇ ਆ ਤੇ ਸਾਡੇ ਮਾਣਯੋਗ ਬਾਬਾ ਛੰਨੂ ਜੀ ਉਸਤਾਦ ਜੀ ਹੁਣੀ, ਲੈਜੈਂਡ ਆਫ ਅੰਮ੍ਰਿਤਸਰ, ਉਹ ਵੀ ਆ ਰਹੇ ਆ ਜੀ।
ਡਾਇਮੰਡ ਸਾਨੂੰ
ਹਾਂਜੀ ਉਸਤਾਦ ਜੀ, ਵੱਲੇ ਦੀ ਕਬੂਤਰਬਾਜੀ ਜਿਹੜੀ ਇਸ ਟਾਈਮ ਕੀ ਕਹਿੰਦੀ ਆ, ਕਿਉਂਕਿ ਅਸੀਂ ਤੇ ਸ਼ਹਿਰ ਵਾਲੇ ਬੰਨੇ ਰਹਿ ਜਾਂਦੇ ਆ।
ਚਾਲੂ ਕਰਨ ਦੇ ਸਾਰੇ ਜਣੇ ਡਾਉਣ ਡੇ ਹੁਣ ਵੱਲੇ 'ਚ।
ਅੱਛਾ ਜੀ, ਤੇ ਕੋਈ ਸ਼ੀਲਡਾਂ ਸ਼ੁਲਡਾਂ ਮਤਲਬ ਉੱਡਣਗੀਆਂ?
ਸ਼ੀਲਡਾਂ ਰੱਖਾਂਗੇ, ਚਾਰ ਤਰੀਕ ਨੂੰ ਰੱਖਾਂਗੇ, ਚਾਰ ਮਈ ਨੂੰ।
ਅੱਛਾ, ਚਾਰ ਮਈ ਨੂੰ, ਠੀਕ ਆ।
ਹੂੰ ਹਾਂ, ਚਾਰ ਮਈ ਨੂੰ ਰੱਖਾਂਗੇ, ਫਿਰ ਜੇਠ ਦੇ ਤੀਜੇ ਐਤਵਾਰ ਫਿਰ ਰੱਖਾਂਗੇ ਵੱਲੇ ਦੀ।
ਵੱਲੇ ਦੀ ਕੱਲੀ ਵੱਲੇ ਵੱਲੇ ਦੀ ਕਬੂਤਰਬਾਜੀ ਹੀ?
ਨਹੀਂ, ਤੀਸਰੀ ਜਿਹੜੀ ਹੋਊਗਾ ਤੀਸਰੇ ਐਤਵਾਰ ਜੇਠ ਦੀ ਹੋਊ, ਉਹ ਜਿਹੜਾ ਲਾਗੇ ਲਾਗੇ ਪਿੰਡ ਵੀ, ਜਿੱਦਾਂ ਵੱਲਾ, ਦਬੁਰਜੀ, ਕਿਲਾ ਮੇਘਾ, ਛਾਪਾ, ਫਤਿਹਗੜ੍ਹ।
ਅੱਛਾ ਜੀ, ਲਾਗੇ ਪਿੰਡ ਜਿੰਨੇ ਵੀ ਆ ਪੰਜ ਸੱਤ ਕਿਲੋਮੀਟਰ ਦਾਇਰੇ ਦੇ ਵਿੱਚ, ਉਹ ਸਾਰੇ ਵੀ ਐਂਟਰ ਕਰੋਗੇ?
ਹਾਂ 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 ਹੁਣ ਜਿਹੜੀ ਹੈ ਨਿਰੀ ਵੱਲੇ ਦੀ ਹੈ।
ਅੱਛਾ, ਇਹ ਵੱਲੇ ਦੀ ਆ। ਅੱਛਾ ਪੱਪੇ ਉਸਤਾਦ ਜੀ, ਵੱਲੇ ਦੇ ਵਿੱਚ ਤਕਰੀਬਨ ਕਿੰਨੀਆਂ ਛੱਤਾਂ ਹੋਣਗੀਆਂ ਤੁਹਾਡੇ ਵੱਲੇ ਦੇ ਵਿੱਚ ਤਕਰੀਬਨ, ਵੈਸੇ ਅੰਦਾਜ਼ਾ
ਘੱਟ ਤੋਂ ਘੱਟ ਪੰਦਰਾਂ ਛੱਤਾਂ ਤੇ ਪਾਉਣਗੀਆਂ, ਹੈਗੀਆਂ ਤੀਹ ਛੱਤਾਂ ਆ।
ਵੀ ਟੋਟਲ ਲਾਈਏ ਤੇ ਤੀਹ ਛੱਤਾਂ ਹੈਗੀਆਂ, ਤੀਹ ਛੱਤਾਂ ਹੈਗੀਆਂ ਵੱਲੇ 'ਚ।
ਤੀਹ ਘਰ ਆ, ਆ ਤੀਹ ਛੱਤਾਂ ਤੇ ਪੰਦਰਾਂ ਪਾਉਣਗੇ।
ਹੂੰ ਵੀ ਪੰਦਰਾਂ ਸੋਲਾਂ ਉੱਡਣਗੀਆਂ, ਉੱਦਾਂ ਤੀਹ ਛੱਤਾਂ ਤੇ ਹੈਗੀਆਂ ਵਾ।
ਹਾਂ ਹਾਂ,
ਠੀਕ ਹੈ ਜੀ। ਤੇ ਜਾਣੀ ਕਿ ਜਿਹੜਾ ਦੂਸਰਾ ਤੁਸੀਂ ਟੂਰਨਾਮੈਂਟ ਕਰਾਓਗੇ, ਉਹਦੇ ਵਿੱਚ ਫਿਰ ਨਾਲ ਜਿਹੜੇ ਲਾਗੇ ਪਿੰਡ ਆ
ਲਾਗੇ ਪੰਦਰਾਂ ਜਾਂ ਵੀਹ ਖੁੱਡੇ ਜਾਣ, ਜਿੰਨੇ ਵੀ ਜਿਹੜੇ ਸਹੀ ਸਹੀ ਖੇਡਦੇ।
ਉਹ ਵੀ ਤੁਸੀਂ ਐਂਟਰ ਕਰਾਓਗੇ।
ਹੂੰ ਕਬੂਤਰ ਮਿਕਸ ਕਬੂਤਰ ਮਿਕਸ ਉੱਡਣਗੇ।
ਅੱਛਾ ਅੱਛਾ ਪੱਪੇ ਉਸਤਾਦ ਜੀ, ਤੁਹਾਡੇ ਇਸ ਟਾਈਮ ਮਤਲਬ ਤੁਹਾਡੇ ਕੋਲ ਉਸਤਾਦੀ ਦੀ ਪੱਗ ਆ, ਤੁਹਾਡੇ ਟੋਟਲ ਕਲੀਫੇ ਕਿੰਨੇ ਆ ਅੱਗੇ?
ਮੇਰੇ ਕਰੀਬ ਹੋਣੇ ਅੱਠ ਮੇਰੇ ਆਪਣੇ।
ਆਪਣੇ ਅੱਠ ਕਲੀਫੇ ਆ। ਅੱਛਾ
ਉਸਤਾਦੀ ਪੱਗ ਮੈਂ ਆਪਣੇ ਮੁੰਡੇ ਨੂੰ ਦੇਤੀ, ਗਾਂ ਹਰਪਾਲ ਸਿੰਘ ਨੂੰ ਦੇਤੀ ਆ।
ਅੱਛਾ ਜੀ, ਉਹ ਗਾਂਹ ਤੁਸੀਂ ਕਰ ਲਈ ਕਨਵਰਟ ਉਹ।
ਹੂੰ ਹਾਂ,
ਅੱਛਾ, ਤੇ ਮਤਲਬ ਸ਼ਾਗਿਰਦ ਤੁਹਾਡੇ ਕਿੰਨੇ ਹੋਣਗੇ ਤਕਰੀਬਨ?
ਤੀਹ ਛੱਤ,
ਤੀਹ ਸ਼ਾਗਿਰਦ ਹੋਣਗੇ, ਠੀਕ ਹੈ ਜੀ।
ਅੱਠ ਤੇ ਦਬੁਰਜੀ,
ਕੋਈ ਐਸਾ ਐਸਾ ਤੁਹਾਡਾ ਸ਼ਾਗਿਰਦ ਪਿੰਡ ਨੂੰ ਛੱਡ ਕੇ ਅੰਮ੍ਰਿਤਸਰ ਦੇ ਵਿੱਚ ਜਿਹਨੇ ਆ ਪੂਰਾ ਸਿਰ ਕੱਢਿਆ ਹੋਵੇ ਤੇ ਇੱਕ ਵਾਰੀ ਕਰਾਈ ਹੋਵੇ ਲਾਗੇ ਵੀ ਹਾਂਜੀ ਜੀ ਪੱਪਾ ਉਸਤਾਦ, ਪੱਪਾ ਉਸਤਾਦ, ਕੋਈ ਸਿਰ ਕੱਢਵਾ
ਉਹ ਜਿਹੇ ਪਿੰਡਾਂ 'ਚ ਹੀ ਆ ਬਸ, ਦਬੁਰਜੀ ਦਬਰਜੀ ਜਿਹੜੇ ਆ ਬਸ, ਹੋਰ ਕਿਹੜੇ ਜਾਂ ਬਿੱਟੂ, ਬਿੱਟੂ ਬਸ, ਹੋਰ ਹੋਰ ਨਹੀਂ ਕੋਈ ਹੈਗਾ।
ਨਹੀਂ, ਉਹ ਤਾਂ ਸਾਈਡ ਤੇ ਹੋ ਗਏ, ਸ਼ਹਿਰ ਦੇ ਵਿੱਚ ਬਿੱਟੂ ਹੀ ਆ।
ਬਿੱਟੂ ਹੀ ਬਸ, ਬਿੱਟੂ ਹੀ ਲਾਉਂਦਾ
ਲੋ ਜੀ ਬਿੱਟੂ ਸ਼ਾਹ ਜੀ, ਤੁਹਾਡੀ ਵਾਕਈ ਇਹਦੇ ਵਿੱਚ ਕੋਈ ਹਰਜ ਨਹੀਂ ਆ। ਤੇ ਬਿੱਟੂ ਨੇ ਭਲੇ ਸਮਿਆਂ ਦੇ ਵਿੱਚ ਜਦੋਂ ਲੋਕਾਂ ਕੋਲ ਦਸ ਗਿਆਰਾਂ ਨਹੀਂ ਸੀ ਵੱਜਦੇ ਤੇ ਉਦੋਂ ਵੀ ਉਸ ਬੰਦੇ ਦੇ ਕਬੂਤਰ ਸ਼ਾਮ ਬਹਿੰਦੇ ਰਹੇ ਆ, ਇਹ 'ਚ ਕੋਈ ਸ਼ੱਕ ਨਹੀਂ ਗਾ।
ਡਾਉਂਦਾ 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 ਹਾਂ, ਡਾਉਂਦਾ ਡਾਉਂਦਾ
ਅਸੀਂ ਆਪ ਉੱਥੇ ਬਹਿ ਕੇ ਡਾਰਾਂ ਦਿੰਦੇ ਰਹੇ ਆ। ਹੁਨਰ ਹੈਗਾ, ਚਲੋ ਫਾਈਨੈਂਸ਼ੀਅਲੀ ਸਪੋਰਟ ਨਹੀਂ ਹੈਗੀ ਤੇ ਥੋੜ੍ਹਾ ਜਿਹਾ ਨਾ ਉਹਨੇ ਕੁਝ ਆਪਣੀ ਆਪ ਹੀ ਖਰਾਬੀ ਕੀਤੀ ਆ।
ਡਾਉਂਦਾ ਹਾਂ
ਆਪਾਂ ਵੀਡੀਓ ਚੱਲਣ ਦੀ ਚ ਕਹਿਣ ਡਏ ਆ ਤੇ ਥੋੜ੍ਹਾ ਹੋਊਗਾ,
ਹਾਂ ਹਾਂ, ਮਜਬੂਰੀ ਥੋੜ੍ਹੀ ਜਿਹੀ ਉਹਨੂੰ ਮਜਬੂਰੀ ਆ ਘਰ ਦੀ।
ਮਜਬੂਰੀ ਨਹੀਂ ਗੀ ਪੱਪੇ ਉਸਤਾਦ ਜੀ, ਆ ਚੱਲਦੀ ਵੀਡੀਓ 'ਚ ਗੱਲ ਜੋ ਉਹ ਥੋੜ੍ਹਾ ਜਿਹਾ ਨਾ ਲੱਗਦਾ ਲੋਕਾਂ ਮਗਰ, ਸੱਚ ਜਾਣਿਓ। ਨਹੀਂ ਤਾਂ ਕੀ ਗੱਲ ਜੇ ਅਸੀਂ ਉਹਦੀ ਅੱਗੇ ਸਪੋਰਟ ਕਰਦੇ ਹਾਂ ਤੇ ਹੁਣ ਨਾ ਕਰੀਏ। ਉਹ ਸਾਡੇ ਵੱਲ ਆਵੇ, ਇੱਕ ਵਾਰੀ ਆ ਕੇ ਕਵੇ ਕਿ ਮੈਂ ਆਹ ਕਰ ਆਹ ਸੀਜ਼ਨ ਖੇਡਣਾ, ਸਪੋਰਟ ਕਰੋ ਮੇਰੀ, ਅਸੀਂ ਕਰਾਂਗੇ, ਕੋਈ ਚੱਕਰ ਹੀ ਨਹੀਂ ਹੈ, ਸ਼ੀਲਡਾਂ 'ਚ ਐਂਟਰ ਕਰਾਵਾਂਗੇ ਉਹਨੂੰ।
ਚਲੋ ਕੋਈ ਗੱਲ
ਤੇ ਬਾਕੀ ਉਹ ਚਲੋ ਚੈਂਪੀਅਨ ਹੋਇਆ ਵਾ, ਵਧੀਆ ਚੰਗੀ ਗੱਲ ਆ, ਮੁਬਾਰਕਾਂ ਜੀ।
ਨਹੀਂ, ਖੇਡਦਾ ਸਾਫ।
ਆਹੋ, ਤੇ ਆਉਣ ਵਾਲੇ ਕੱਪਾਂ ਦੇ ਵਿੱਚ ਵੀ ਉਹ ਆਪਣਾ ਸਾਡੇ ਵੱਲੋਂ ਕਹੂਗਾ ਤੇ ਅਸੀਂ ਹਾਜ਼ਰ ਹਾਂ ਜੀ।
ਹੂੰ, ਨਹੀਂ ਨਹੀਂ, ਠੀਕ ਹੈ ਜੀ, ਠੀਕ ਆ।
ਆਹੋ, ਤੇ ਬਾਕੀ ਤੁਹਾਡੀ ਪਾਰਟੀ ਦਾ ਨਾਮ ਕਾਫੀ ਉਹਨੇ ਵੀ ਉੱਚਾ ਚੁੱਕਿਆ ਵਾ।
ਆ ਠੀਕ।
ਤੇ ਬਾਕੀ ਜੇ ਸਾਈਡ ਦੀ ਗੱਲ ਕਰ ਲਈਏ ਆਪਾਂ, ਉਹ ਤੇ ਫਿਰ ਹੈ ਹੀ ਆ ਤੁਹਾਡੀ ਜਿੱਦਾਂ ਹੱਦ ਬੁਰਜੀ ਇੱਥੇ ਹਨਾ, ਡਾਕਟਰ ਸਾਹਿਬ ਬਣਾਏ ਆ, ਵੇਖ ਲਓ ਭਾਈ ਜਾਲ।
ਆ ਆ ਉਧਰ ਅਜਨਾਲਾ, ਅਜਨਾਲਾ ਬਾਊ,
ਠੀਕ ਹੈ ਜੀ। ਫਿਰ ਆਪਣੇ ਬਾਊ ਅਜਨਾਲਾ ਛੱਤ, ਉਹ ਵੀ ਪੱਪੇ ਉਸਤਾਦ ਜੀ ਨਾਲ ਦੀ ਆ।
ਮਲਕਪੁਰ ਦਾ ਕਾਕਾ, ਮਲਕਪੁਰ ਕਾਕਾ।
ਠੀਕ ਹੈ, ਮਲਕਪੁਰ ਤੇ ਕਾਫੀ ਸ਼ਾਗਿਰਦ ਪਿੰਡਾਂ ਦੇ ਵਿੱਚ ਉਸਤਾਦ ਜੀ ਨਾਲ ਦੇ ਆ, ਜਿਨ੍ਹਾਂ ਨੇ ਸਿਰ ਕੱਢੇ ਹੋਏ ਤਾਂ ਨੂੰ ਚੰਗੀਆਂ ਛੱਤਾਂ ਵਾ, ਵਧੀਆ ਛੱਤਾਂ ਸ਼ੌਕ ਕਰਦੀਆਂ ਵਾ।
ਹੂੰ।
ਤੇ ਇਹ ਤਾਂ ਅਸੀਂ ਗੱਲ ਕੀਤੀ ਹੈ ਵੀ ਚਲੋ ਅੱਜ ਉਸਤਾਦ ਜੀ ਨਾਲ ਆਏ ਆ, ਬੈਠੇ ਆ, ਗੱਲਬਾਤ ਕਰਨ ਡਏ ਆ, ਤੇ ਨਾਲੇ ਤੁਹਾਨੂੰ ਕੋਈ ਟਿਪ ਸ਼ਿਪ ਲੈ ਕੇ ਦਿੰਨੇ ਆ ਉਸਤਾਦ ਹੋਣਾ ਕੋ। ਠੀਕ ਆ, ਅੱਗੇ ਵੀ ਬੋਬੀ ਉਸਤਾਦ ਜੀ ਦੇ ਕੋਠੇ ਤੇ ਮੁਨਸਬੀ ਤੇ ਆਏ ਸੀ, ਉਦੋਂ ਵੀ ਆਪਾਂ ਗੱਲਬਾਤ ਕੀਤੀ ਉਸਤਾਦ ਜੀ ਦੇ ਨਾਲ। ਅੱਛਾ ਉਸਤਾਦ ਜੀ, ਜਿੱਦਾਂ ਹੁਣ ਕਬੂਤਰ ਆ ਲੋਕਾਂ ਨੂੰ ਜੇਠ ਵਾਸਤੇ ਕੱਢਣੇ ਆ, ਕਿਹੜੇ ਟਾਈਮ ਕੱਢਣੇ ਚਾਹੀਦੇ ਵੈਸੇ? ਸਵੇਰ ਦੇ ਟਾਈਮ ਜਾਂ ਦਸ ਗਿਆਰਾਂ ਵਜੇ ਸ਼ੁਰੂ ਕਰਨ?
ਬਸ ਨਹੀਂ ਨਹੀਂ, ਸਵੇਰੇ ਅੱਜ ਕੱਲ੍ਹ ਨੌ ਤੋਂ ਨੌ ਵਜੇ, ਅੱਠ ਵਜੇ ਉਡਾਉਣਾ ਸ਼ੁਰੂ ਕਰ ਦੇਣਾ।
ਅੱਠ ਨੌ ਵਜੇ ਸ਼ੁਰੂ ਕਰਨ ਡਾਉਣੇ।
ਆ ਮੁੜ ਕੇ ਦਾ ਨਾਂ ਕੀ, ਜਾਂ ਡਾਰਾਂ ਪੱਕੀਆਂ ਹੋਣੀਆਂ ਉਦੋਂ ਛੇ ਵਜੇ।
ਅੱਛਾ, ਅੱਜ ਕੱਲ੍ਹ ਤੇ ਵੈਸੇ ਸੋਸ਼ਲ ਮੀਡੀਆ ਭਰਿਆ ਪਿਆ ਵਾ ਇੱਧਰ ਉੱਧਰ ਦੀਆਂ ਗੱਲਾਂ ਨਾਲੋਂ। ਵੈਸੇ ਤੁਹਾਡੇ ਹਿਸਾਬ ਨਾਲ ਤੁਹਾਡੇ ਹਿਸਾਬ ਨਾਲ ਵੈਸੇ ਦੇਸੀ ਨੁਕਤੇ ਦੇ ਕਬੂਤਰ ਚੰਗੇ ਉੱਡਦੇ ਆ ਕਿ ਇੰਗਲਿਸ਼ ਮੈਡੀਸਨ ਤੇ ਉੱਡਦੇ?
ਬਸ ਆ ਤਾਂ ਮੈਂ ਕਹਿੰਦਾ ਸਾਰੀਆਂ ਚੀਜ਼ਾਂ ਨਾਲ ਉੱਡ ਰਹੇ ਆ, ਦੇਸੀ ਨਾਲ ਵੀ ਉੱਡ ਜਾਂਦੇ ਆ ਤੇ ਦੂਜੀ ਮੈਡੀਸਨ ਨਾਲ ਵੀ ਉੱਡ ਜਾਂਦੇ ਆ।
ਸਾਰੇ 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 ਸਾਡਾ ਸਾਰੇ
ਤੁਸੀਂ ਅੱਜ ਤੱਕ ਆਪਣੀ ਕਿਹੜੀ ਯੂਜ਼ ਕਰਦੇ ਰਹੇ?
ਮੈਂ ਦੇਸੀ ਵੀ ਕਰਦਾ ਤੇ ਹੁਣ ਆ ਕੇ ਮੈਡੀਸਨ ਵੀ ਕਰਨ ਲੱਗਾ।
ਮੈਡੀਸਿਨ ਕਰਨ ਲੱਗੇ। ਅੱਛਾ, ਮੈਡੀਸਿਨ ਦੇ ਵਿੱਚ ਕਿਹੜੀ ਗੋਲੀ ਯੂਜ਼ ਕਰਦੇ ਜੋ?
ਨਾ ਨਾ ਨਾ, ਪਰ ਜੇ ਨਹੀਂ ਹੋਸ਼ ਕਰਦਾ ਉਹਨੂੰ ਛਾਵੇਂ ਪਾਓ।
ਹੈਂ? ਹਾਂਜੀ, ਹਾਂ, ਹੂੰ।
ਆ ਜੇ ਬਹੁਤਾ ਨਹੀਂ ਕਰਦਾ ਤੇ ਫਿਰ ਬੋਰੀ ਗਿੱਲੀ ਕਰਕੇ ਉਹਨੂੰ ਥੋੜ੍ਹੀ ਕਰਕੇ ਉਹਦੇ ਉੱਤੇ ਬਹਾਓ।
ਬੋਰੀ ਗਿੱਲੀ ਕਰਕੇ ਰੱਖੋ ਉਹਨੂੰ।
ਅੱਛਾ, ਤੁਹਾਡੇ ਹਿਸਾਬ ਨਾਲ ਸਵੇਰੇ ਕਬੂਤਰ ਜਦੋਂ ਜਾਂਦੇ ਆ ਪਲਟਾਉਣੇ ਚਾਹੀਦੇ ਆ?
ਅਸੀਂ ਨਹੀਂ ਕਦੀ ਪਲਟਾਏ।
ਮਤਲਬ ਕਦੀ ਵੀ ਨਹੀਂ? ਲਓ ਜੀ ਵੇਖ ਲਓ, ਇਹ ਵੀ ਉਸਤਾਦ ਜੀ ਹੋਣੀ ਆ, ਇਹ ਵੀ ਮਤਲਬ ਕਬੂਤਰਬਾਜੀ ਕਰਦੇ ਆ, ਇਹ ਕਦੀ ਕਬੂਤਰ ਨੂੰ ਨਹੀਂ ਪਲਟਾਉਂਦੇ।
ਨਾ
ਪਰ ਅੱਜ ਤਾਂ ਸਾਰਾ ਜ਼ਮਾਨਾ ਹੀ ਉਧਰ ਨੂੰ ਤੁਰਿਆ ਪਿਆ ਵੀ ਪਹਿਲਾਂ ਕਬੂਤਰ ਪਲਟਾਓ।
ਨਾ ਨਾ ਨਾ, ਹਾਲੀ ਤੱਕ ਨਹੀਂ ਪਲਟਾਈ ਦਾ।
ਅੱਛਾ ਉਸਤਾਦ ਜੀ, ਪਲਟਾਉਣ ਦਾ ਮਤਲਬ ਵੈਸੇ ਕੋਈ ਹਿਸਾਬ ਹੋਊਗਾ ਜਾਂ?
ਕਹਿੰਦੇ ਕਹਿੰਦੇ ਦਾਣਾ ਰਹਿ ਜੇ ਵਿੱਚ ਪੋਟ ਦੇ ਵਿੱਚ ਤੇ ਫੁੱਲ ਫੁੱਲ ਜਾਂਦਾ ਕਬੂਤਰ, ਸਾਈਡ ਤੇ ਹੋ ਜਾਂਦਾ, ਕਿਤੇ ਨਹੀਂ ਜਾਂਦਾ, ਜਿਹਨੇ ਜਾਣਾ ਚਲੇ ਜਾਣਾ।
ਬਿਲਕੁਲ ਸੁਣਿਆ ਵਾਂ ਦੇ ਕਬੂਤਰ ਝੜ ਜਾਂਦਾ ਵਾ।
ਓਏ ਆਹੋ, ਤੇ ਨਵੇਂ ਨਵੇਂ ਕਹਿ ਦਿੰਦੇ ਆ ਨਾ, ਅਸੀਂ ਨਹੀਂ ਕਦੀ ਪਲਟਾਇਆ।
ਨਹੀਂ, ਕਬੂਤਰ ਦਾਣੇ ਦਾ ਦਾਣਾ ਪੋਲ ਝੜ ਜਾਂਦਾ,
ਕਈ ਕਬੂਤਰ ਕਹਿੰਦੇ ਵੀ ਕਈ ਕਬੂਤਰ ਕਹਿੰਦੇ ਵੀ ਦਾਣਾ ਕਬੂਤਰ ਫੁੱਲ ਜਾਂਦਾ ਨਾ ਜੇ ਦਾਣਾ, ਉਹਨਾਂ ਚੱਲ
ਹੂੰ
ਉਹ ਤੇ ਭੱਜਦਾ ਵੱਖਰੀ ਗੱਲ ਆ।
ਜਾਂਦਾ, ਸਾਈਡ ਤੇ ਹੋ ਜਾਂਦਾ।
ਉਹ ਤੇ ਗਰਮੀ ਪੈ ਗਈ ਅੰਦਰ, ਉਹਦੇ ਕੋਲ ਥਕਾਵਟ ਮਹਿਸੂਸ ਹੋ ਗਈ, ਸਾਹ ਲੈਣਾ ਔਖਾ ਹੋ ਗਿਆ ਉਹਨੂੰ, ਉਹਦੇ ਬੜੇ ਕਾਰਨ ਨੇ।
ਆਹੋ, ਭੱਜਦਾ। ਆਹੋ, ਤੇ ਹੋਰ। ਬਸ ਸਾਡਾ ਅਸੀਂ ਤਾਂ ਨਹੀਂ ਕਹਿੰਦੇ, ਅਸੀਂ ਤਾਂ ਉੱਦਾਂ ਹੀ ਉਡਾਈ ਡੂਈ ਜਾਂਦੇ ਆ।
ਝੜਿਆ ਨਹੀਂ ਪਰ ਝੜਦਾ ਨਹੀਂ, ਦਾਣੇ ਥੋੜੀ ਝੜ ਜਾਂਦਾ।
ਹੂੰ। ਲੋ ਜੀ, ਇਧਰ ਨਾਲ ਹੀ ਸਾਡੇ ਨਾਲ ਜਿਨ੍ਹਾਂ ਦੀ ਛੱਤ ਆ ਹਰਪਾਲ ਸਿੰਘ ਜੀ ਹੁਣੀ, ਇਹਨਾਂ ਨਾਲ ਵੀ ਕਰਦੇ ਆ ਗੱਲਬਾਤ ਆਪਾਂ।
ਉਹਨਾਂ ਨਾਲ ਗੱਲ
ਸਤਿ ਸ਼੍ਰੀ ਅਕਾਲ ਹਰਪਾਲ ਭਾਈ,
ਟਾਈਮ ਨਹੀਂ ਲੱਗਣਾ।
ਆ ਜਾ ਰੇ।
ਕੀ ਹਾਲ ਚਾਲ ਜੋ?
ਵਧੀਆ ਵਧੀਆ ਭਾਈ, ਵਧੀਆ, ਤੁਸੀਂ ਸੁਣਾਓ?
ਹਾਂਜੀ ਹਰਪਾਲ ਭਾਈ, ਕੀ ਹਾਲ ਚਾਲ ਜੋ?
ਵਧੀਆ ਭਾਈ ਵਧੀਆ, ਮੇਰਾ ਗੁਰੂ ਰਾਮਦਾਸ, ਤੁਸੀਂ ਸੁਣਾਓ?
ਠੀਕ ਠਾਕ ਆ। ਅੱਛਾ, ਹੁਣ ਕੋਈ ਟੂਰਨਾਮੈਂਟ ਆਪਣਾ ਐਰਕੀ ਸਾਲ ਡਾਓਗੇ ਕਿ ਚੱਲ ਜਾਣਾ ਤੁਸੀਂ ਹੁਣ ਬਾਹਰ ਨੂੰ?
ਨਹੀਂ ਜੀ, ਮੈਂ ਤੇ ਵੈਸੇ ਚਲੇ ਜਾਣਾ ਬਾਹਰ ਅਮਰੀਕਾ।
ਅੱਛਾ।
ਸਤਾਈ ਤਰੀਕ ਨੂੰ ਬਾਜੀ ਇੱਕ ਸ਼ੀਲਡ ਆ, ਆਪਣੇ ਮੁੰਡੇ ਭਰਾ ਵਾ ਜਗਦੇਵ ਕਲਾਂ ਤੋਂ ਸਿੰਮੇ ਹੋਣੀ ਦੋਧੀ ਵੱਜਦੇ ਆ, ਉਹ ਲੱਗੇ ਡਾਊਨ ਕੱਪ।
ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ।
ਆਪਾਂ ਹਿੱਸਾ ਪਾਇਆ ਪਹਿਲਾਂ ਦਾ ਹੀ, ਪਰ ਹੁਣ ਅਚਨਚੇਤ ਮੈਨੂੰ ਜਾਣਾ ਪਿਆ।
ਅੱਛਾ। ਜਾਣਾ ਪਿਆ ਵਾ। ਠੀਕ ਹੈ, ਠੀਕ।
ਡਾਵਾਂਗੇ ਆਪਾਂ ਕੱਪ ਡਾਵਾਂਗੇ।
ਉਹਦਾ ਤੁਹਾਡਾ ਜ਼ਿਆਦਾ ਸ਼ੌਂਕ ਮਲਵਈਆਂ ਦਾ ਹੀ ਆ ਤਕਰੀਬਨ?
ਨਹੀਂ ਜੀ, ਇਹ ਹੁੰਦਾ ਜਿਹੜੇ ਹਿਸਾਬ ਨਾਲ ਜ਼ਮਾਨਾ ਜਿੱਧਰ ਨੂੰ ਜਾਂਦਾ ਨਾ, ਉਸ ਹਿਸਾਬ ਨਾਲ ਬੰਦੇ ਦਾ ਸ਼ੌਂਕ ਤਬਦੀਲ ਹੁੰਦਾ।
ਹਾਂਜੀ। ਅੱਛਾ।
ਕਬੂਤਰਬਾਜੀ ਦੇਸੀਆਂ ਦੀ ਹੈ, ਜੇ ਆਪਾਂ ਮੰਨਦੇ ਆ ਨਾ ਪੰਜਾਬ 'ਚ, ਤੇ ਦੇਸੀਆਂ ਦੀ ਕਬੂਤਰਬਾਜੀ ਨਾਲ ਦੀ ਕਬੂਤਰਬਾਜੀ ਕਿਤੇ ਵੀ ਨਹੀਂ ਹੈਗੀ।
ਅੱਛਾ। ਹਾਂਜੀ। ਕਿਤੇ ਵੀ ਨਹੀਂ।
ਰਹਿ ਗਈ ਮਲਵਈਆਂ ਦੀ।
ਹਾਂ।
ਦੇਸੀ ਕਬੂਤਰ ਉੱਚਾ ਉੱਡਦਾ, ਵਧੀਆ ਉੱਡਦਾ।
ਹਾਂ।
ਜਿਹੜਾ ਮਲਵਈ ਕਬੂਤਰ ਹੈ ਨਾ, ਉਹ ਸਾਡੇ ਪੰਜਾਬ ਦੇ ਵਿੱਚ ਪਹਿਲ ਤਾਂ ਲੋਕ ਦੇਣ ਡਿਆ ਪਏ ਆ ਵੀ ਇਹ ਮਲਵਈ ਕਬੂਤਰ ਨੀਵਾਂ ਉੱਡਦਾ, ਭੱਜਦਾ ਘੱਟ, ਜਿਹਦੇ ਕਰਕੇ ਮਲਵਈ ਕਬੂਤਰ ਦੀ ਪਹਿਲ ਹੋ ਗਈ।
ਫਾਇਦਾ ਘੱਟ ਆ।
ਪਰ
ਸਲੂਟ ਹੈ ਭਾਜੀ, ਆਹ ਤੁਹਾਡਾ ਪੁਆਇੰਟ ਹੈ, ਵਾਕਈ ਸਲੂਟ ਹੈ। ਲੋਕੀ ਇਸ ਚੀਜ਼ ਨੂੰ ਬੜਾ ਲੈਣ ਡਿਆ ਪਏ ਆ ਵੀ ਸਾਹਮਣੇ ਆ, ਜਾਂਦਾ ਨਹੀਂ ਛੇਤੀ ਕਿਤੇ।
ਕੋਈ ਟਾਈਮ ਆਊਗਾ, ਸਾਲ ਤੋਂ ਦੋ ਸਾਲ ਲਾ ਲਓ, ਦੇਸੀ ਫੇਰ ਰੈਡੀ ਹੋਣੀ, ਸ਼ੋਰ ਪੱਕਾ, ਕਿਉਂਕਿ ਜੋ ਮਜ਼ਾ ਦੇਸੀਆਂ ਦਾ ਉਹ ਮਲਵਈਆਂ ਦਾ ਹੈ ਨਹੀਂ।
ਫੇਰ ਦੇਸੀਆਂ ਦਾ ਅਲੱਗ ਹੀ ਮਜ਼ਾ।
ਲੱਗ ਹੀ
ਠੀਕ ਹੈ, ਠੀਕ ਹੈ। ਕਿਉਂਕਿ ਤੁਹਾਡੇ ਕੋਲ ਵੀ ਇਸ ਟਾਈਮ ਕਾਫੀ ਤਦਾਦ ਦੇ ਵਿੱਚ ਮਤਲਬ ਮਲਵਈ ਕਬੂਤਰ ਆ ਨਾ।
ਮੇਰੇ ਕੋਲ ਮਲਵਈ ਵੀ ਹੈਗੇ ਆ ਜੀ, ਮੇਰੇ ਕੋਲ ਦੇਸੀ ਵੀ ਘੱਟੋ ਘੱਟ ਸੱਠ ਪੈਂਹਠ।
ਆਹੋ, ਦੇਸੀ ਵੀ ਇੱਧਰਲਾ ਖੁੱਡਾ ਦੇਸੀਆਂ ਆ, ਇੱਧਰਲਾ ਖੁੱਡਾ ਦੇਸੀਆਂ ਦਾ ਹੀ ਆ ਭਾਈ ਸਾਰਾ।
ਉਹ ਵੱਖਰਾ ਹੀ ਪਾਰਟ, ਮੈਂ ਉਹਦਾ ਵੱਖਰਾ ਹੀ ਵੱਖਰਾ ਹੀ ਪਾਰਟ ਰੱਖਿਆ, ਆਪਾਂ ਛੱਡੇ ਨਹੀਂ, ਇਸੇ ਕਰਕੇ ਰੱਖਿਆ ਕਿ ਪਤਾ ਨਹੀਂ ਕਦੋਂ ਕਿੱਥੇ ਨਹੀਂ ਲੋੜ ਪੈਣੀ, ਪਰ ਪੈਣੀ ਹੈ
ਹੂੰ। ਪੈਣੀ ਆ। ਹੂੰ।
ਸ਼ੋਰ।
ਠੀਕ ਹੈ, ਠੀਕ ਹੈ, ਠੀਕ। ਤੇ ਅੱਜ ਦਾ ਫੰਕਸ਼ਨ ਜਿਹੜਾ ਫਿਰ ਇੱਥੇ ਆਪਾਂ ਇਕੱਠੇ ਹੋਏ ਆ, ਉਹਦੇ ਬਾਰੇ ਵੀ ਥੋੜੀ ਜਾਣਕਾਰੀ ਦੇ ਦਿਓ ਵੀ ਅੱਜ।
ਇਹਦੇ ਸਬਾਬੀ ਹੈ ਜੀ, ਐਟੋਮੈਟਿਕ ਹੀ ਦਿਮਾਗ 'ਚ ਆਇਆ ਵੀ ਮੁੜ ਕੇ ਬਾਹਰ ਚੱਲ ਜਾਣਾ, ਤੇ ਚਲੋ ਆਪਣੇ ਭਰਾਵਾਂ ਨੂੰ ਸਾਰਿਆਂ ਨੂੰ ਸੱਦ ਕੇ ਇੱਕ ਨਿੱਕੀ ਜਿਹੀ ਪਾਰਟੀ ਆਪਾਂ ਸ਼ੇਅਰ ਕਰ ਲਈਏ।
ਅੱਛਾ ਜੀ। ਆਹ। ਅੱਛਾ ਜੀ। ਪਾਰਟੀ। ਬਿਲਕੁਲ ਜੀ, ਬਿਲਕੁਲ, ਬਿਲਕੁਲ।
ਤੇ ਉਹਦੇ ਕਰਕੇ ਸਾਡੇ ਉਸਤਾਦ ਜੀ ਆਏ ਆ, ਸਾਡੇ ਬਾਬਾ ਛੰਨੂ ਜੀ ਉਸਤਾਦ ਜੀ, ਜਿਹੜੇ ਪਾਰਟੀ ਸਾਡੀ ਦਾ ਮੁੱਢ ਆ, ਉਹ ਵੀ ਆ ਰਹੇ ਆ, ਸਾਡਾ ਡਾਇਮੰਡ ਉਸਤਾਦ ਵੀ ਆ ਰਿਹਾ।
ਬਿਲਕੁਲ ਜੀ, ਆ ਉਸਤਾਦ ਜੀ ਹੁਣੀ ਆਏ ਆ ਜੀ। ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਤੇ ਬਾਕੀ ਇਹ ਵੀ ਆਪਾਂ ਸਾਰੇ ਟੱਬਰ ਨੂੰ ਪਰਿਵਾਰ ਹੀ ਕਹਿੰਦੇ ਆ।
ਬਿਲਕੁਲ ਜੀ, ਪਰਿਵਾਰ ਹੀ ਆ ਜੀ ਇਹ।
ਉਸਤਾਦੀ ਉਸਤਾਦੀ ਸ਼ਾਗਿਰਦੀ ਇੱਕ ਵੱਖਰਾ ਮੈਟਰ ਹੈ, ਪਰਿਵਾਰ ਇੱਕ ਵੱਖਰਾ ਮੈਟਰ।
ਹਾਂਜੀ। ਬਿਲਕੁਲ ਜੀ।
ਇਹਦੇ ਕਰਕੇ ਇਨਵਾਈਟ ਕੀਤਾ ਸਾਰਿਆਂ ਨੂੰ, ਹੌਲੀ ਹੌਲੀ ਸਾਰੇ ਤੁਰੇ ਆਉਂਦੇ, ਰਾਸ਼ਨ ਪਾਣੀ ਖਾਣਗੇ, ਇੰਜੋਏ ਕਰਨਗੇ ਘਰੋਂ ਘਰੀ।
ਹਾਂ। ਤੁਰੇ ਆਉਂਦੇ। ਤਰੀ ਕੋਈ ਬਿਲਕੁਲ ਜੀ, ਅਸੀਂ ਵੀ ਅੱਜ ਸਾਨੂੰ ਵੀਰ ਜੀ ਨਾਲ ਨੇ ਯਾਦ ਕੀਤਾ, ਅਸੀਂ ਪੁੱਜੇ ਆ ਜੀ ਤੇ ਇੱਥੇ ਪੁੱਜ ਕੇ ਵੇਖਿਆ ਵਾ ਵੀ ਆਪਾਂ ਨੂੰ ਸਭ ਤੋਂ ਵਧੀਆ ਤੇ ਨਾ ਸੈਟਅਪ ਬਹੁਤ ਵਧੀਆ ਲੱਗਾ ਵੀਰ ਜੀ ਹੁਣਾਂ ਦਾ, ਤੇ ਪਰਿੰਦੇ ਵੀ ਬਾ ਕਮਾਲ ਹੈਗੇ ਆ।
ਹਾਂਜੀ।
ਤੁਹਾਨੂੰ ਜਿਹੜੇ ਦੇਸੀ ਪਰਿੰਦੇ ਆ ਨਾ, ਉਹਨਾਂ ਦਾ ਤੇ ਸ਼ੌਂਕ ਕਰਵਾਵਾਂਗੇ ਹੀ ਕਰਾਵਾਂਗੇ, ਪਲੱਸ ਨਾਲ ਤੁਹਾਨੂੰ ਮਲਵਈਆਂ ਦਾ ਸ਼ੌਂਕ ਵੀ ਥੋੜ੍ਹਾ ਕਰਾਵਾਂਗੇ। ਤੇ ਮਲਵਈਆਂ ਬਾਰੇ ਤੇ ਆਪਾਂ ਨੂੰ ਇੱਕ ਧੇਲੀ ਦੀ ਜਾਣਕਾਰੀ ਨਹੀਂ ਹੈਗੀ, ਚਵਾਨੀ ਦੀ ਵੀ ਨਹੀਂ ਹੈਗੀ, ਸਿੱਧੀ ਜੀ ਜਿਹੜੀ ਗੱਲ ਆ, ਆਪਾਂ ਨੂੰ ਨਹੀਂ ਪਤਾ।
ਹਾਂ,
ਉਹ ਭਾਵੇਂ ਸ਼ਾਮ ਉੱਡਦਾ ਹੋਏਗਾ ਨਾ ਤੇ ਸਾਡੇ ਭਾਅ ਦਾ ਤੇ ਉਹ ਮਿੱਟੀ ਸਾਨੂੰ ਨਹੀਂ ਪਤਾ ਉਹਦੇ ਬਾਰੇ। ਤੇ ਜਿਹੜੇ ਦੇਸੀ ਕਬੂਤਰ ਆ ਉਹਨਾਂ ਬਾਰੇ ਸਾਨੂੰ ਜ਼ਰੂਰ ਨੌਲੇਜ ਆ ਵੀ ਆਪਣੀ, ਮਤਲਬ ਜਿੰਨੀ ਕੁ ਸਾਨੂੰ ਪਰਖ ਆ। ਤੇ ਕਿਉਂਕਿ ਪੱਪੇ ਉਸਤਾਦ ਜੀ ਨਹੀਂ ਤੇ ਮੈਨੂੰ ਬਚਪਨ ਤੋਂ ਹੀ ਜਾਣਦੇ ਆ, ਇਹਨਾਂ ਦੇ ਹੱਥਾਂ 'ਚ ਹੀ ਜੰਮੇ ਪਲੇ ਆ ਜੀ ਅਸੀਂ, ਠੀਕ ਆ। ਤੇ ਤੁਹਾਨੂੰ ਸੈਕਿੰਡ ਪਾਰਟ ਦੇ ਵਿੱਚ ਕਰਾਉਂਦੇ ਆ ਸ਼ੌਂਕ।
ਅਸੀਂ ਤੇ ਦੇਸੀ ਸ਼ੁਰੂ ਤੋਂ।
ਸ਼ੁਰੂ ਤੋਂ ਦੇਸੀ ਦਾ ਸ਼ੌਕ ਹੀ ਕਰਦੇ ਰਹੇ ਆ। ਠੀਕ ਹੈ ਜੀ। ਤੇ ਅੱਜ ਤੋਂ ਸਤਾਰਾਂ ਸਾਲ ਪਹਿਲਾਂ ਇੱਕ ਸਾਡੀ ਦੇਸੀਆਂ ਦੀ ਜੋੜੀ ਅੱਖਾਂ ਸਾਹਮਣੇ ਰਹਿ ਗਈ ਸੀ। ਪੱਪੇ ਉਸਤਾਦ ਜੀ ਨਹੀਂ ਇਸ ਚੀਜ਼ ਦੇ ਗਵਾਹ ਹੈਗੇ, ਪੁੱਛ ਲਓ ਇਹਨਾਂ ਨੂੰ। ਚਾਰ ਵਜੇ ਸਾਡਾ ਪੱਠਾ ਬਹਿੰਦਾ ਬਹਿੰਦਾ ਚੜ੍ਹਾਈ ਮਾਰੀ, ਉੱਤੋਂ ਪੰਜਵਾਂ ਆਇਆ, ਉਦੋਂ ਪੰਜ ਹੀ ਉੱਡਦੇ ਸੀ ਉਸਤਾਦ ਜੀ, ਉਹ ਜੋਟੀ ਨਹੀਂ ਸੀ ਬੈਠਾ ਸਾਡਾ। ਚਾਰ ਬਾਜ਼ੀਆਂ ਸੀ ਉਦਣ ਸਾਡੀਆਂ ਬਿੱਟੂ ਵੀਰ ਦੀ ਛੱਤ ਤੋਂ, ਤੇ ਤਿੰਨ ਅਸੀਂ ਜਿੱਤ ਗਏ ਹਾਂ, ਇੱਕ ਸਾਡੀ ਹਾਰ ਗਈ ਸੀ। ਤੇ ਉੱਥੇ ਸਾਡੀ ਡੇਢ ਸੌ ਵਾਲੀ ਬਰੀਡ ਆ, ਬੜੀ ਮਸ਼ਹੂਰ ਬਰੀਡ ਆ ਡੇਢ ਸੌ ਵਾਲੀ, ਪਤਾ ਹੈ ਉਸਤਾਦ ਜੀ ਇਹਨਾਂ ਨੂੰ। ਤੇ ਜਿਹੜੇ ਉਹ ਛੱਤ ਨੂੰ ਜਾਣਦੇ ਚੰਗੀ ਤਰ੍ਹਾਂ ਆਪੇ ਕਮੈਂਟ ਕਰ ਦਿਓ। ਤੇ ਬਾਕੀ ਜੀ ਤੁਹਾਨੂੰ ਕਰਾਉਂਦੇ ਆ ਕਬੂਤਰਾਂ ਦਾ ਸ਼ੌਂਕ, ਤੇ ਉਸ ਤੋਂ ਬਾਅਦ ਚ ਪਾਰਟੀ ਹੋ ਜਾਣੀ ਆ ਸ਼ੁਰੂ। ਤੇ ਫੇਰ ਭਾਈ ਇੱਧਰ ਉੱਧਰ ਆਪਾਂ ਵੱਜਣ ਠਹਿ ਬਣਾ ਵਾ, ਫੇਰ ਨਹੀਂ ਜੋ ਪਤਾ ਪੁਤਾ ਲੱਗਣਾ ਕਿਹੜਾ ਚੰਗਾ ਤੇ ਕਿਹੜਾ ਮਾੜਾ ਵਾ। ਠੀਕ ਆ, ਹੁਣ ਵੇਖੋ ਸਹੀ ਗੱਲ ਆ ਭਾਜੀ ਜਿਹੜੀ ਗੱਲ ਆ, ਠੀਕ ਨੀ? ਤੇ ਆਓ ਭਾਜੀ ਸ਼ੁਰੂ ਹੋਈਏ, ਆਪਾਂ ਸ਼ੌਕ ਕਰਾਈਏ। ਠੀਕ ਹੈ ਜੀ।
ਚਲੋ।
ਅਵਰ ਸਿੰਘ ਜੀ ਆ ਜੀ, ਇਹ ਸਾਨੂੰ ਸ਼ੌਕ ਕਰਾਉਣਗੇ। ਠੀਕ ਹੈ, ਸਭ ਤੋਂ ਪਹਿਲਾਂ ਦੇਸੀਆਂ ਤੋਂ ਸ਼ੁਰੂ ਹੋ ਜਾਈਏ ਆਪਾਂ। ਹਾਂਜੀ, ਤੇ ਨਾਲ ਜੀ ਆ ਦੋ ਸ਼ਾਗਿਰਦ ਆਏ ਪੱਪੇ ਉਸਤਾਦ ਜੀ ਨਾਲ ਦੇ, ਇਹਨਾਂ ਨੂੰ ਵੀ ਕਵਾਂਗੇ ਆਪਾਂ ਆਉਣ ਆਉਣ ਵੀਰ ਸਾਡੇ ਭਰਾ ਯਾਰ ਮਿਲਣ ਆਏ, ਚੇਚਾ ਛੋਟੇ ਭਰਾ ਵਾ ਸਾਡੇ। ਆਓ ਮੇਰੇ ਭਰਾ ਆ ਜਾ ਜਾਣ। ਤੇ ਆ ਸੈਕਿੰਡ ਪਾਰਟ ਸ਼ੁਰੂ ਕਰਦੇ ਆ ਜੀ ਆਪਾਂ, ਦੇਸੀਆਂ ਦੀ ਬਣਾਉਂਦੇ ਆ ਵੀਡੀਓ ਪਹਿਲਾਂ। ਠੀਕ ਹੈ ਜੀ। ਬਾਕੀ ਕਵਰ ਬਾੜ ਪੀਏ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।